ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦਸੰਬਰ ਮਹੀਨੇ ਦੀ ਪੈਨਸ਼ਨ ਅਪਡੇਟ ਤੁਹਾਨੂੰ ਦਿਆਂਗੇ। ਅੱਜ ਦੀ ਤਰੀਕ ਤੱਕ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਜਾਰੀ ਹੋਈ ਹੈ, ਨਹੀਂ ਹੋਈ ਹੈ ਤੇ ਬਿੱਲ ਪਾਸ ਹੋਏ ਜਾਂ ਨਹੀਂ ਹੋਏ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਹਿਣਾ। ਪੈਨਸ਼ਨ ਦੀ ਆਪਾਂ ਗੱਲ ਕਰੀਏ, ਉਸ ਤੋਂ ਪਹਿਲਾਂ ਇੱਕ ਜ਼ਰੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। SSSB board ਵੱਲੋਂ, ਯਾਨੀ ਕਿ ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਵੱਲੋਂ ਇੱਕ ਨਵੀਂ ਲਿਸਟ ਜਾਰੀ ਕੀਤੀ ਗਈ ਹੈ। PMT ਤੇ PET ਦੇ ਜਿਹੜੇ ਟੈਸਟ ਲਏ ਗਏ ਸੀ ਜਿਹੜੀਆਂ ਪੋਸਟ ਆਫ ਮੈਟਰਨ ਦੀ ਭਰਤੀ ਵਾਸਤੇ, ਸੋ ਇਹਦੀ ਲਿਸਟ ਹੈ ਜਿਹੜੀ ਜਾਰੀ ਕੀਤੀ ਗਈ ਹੈ ਤੇ 8 ਐਡਵਰਟੀਜ਼ਮੈਂਟ ਨੰਬਰ ਆਫ 2024 ਦੀ ਇਹ ਲਿਸਟ ਹੈ। ਸੋ ਇਹ ਉਹ ਕੈਂਡੀਡੇਟਸ ਨੇ ਜਿਹੜੇ ਪੇਪਰ ਦੇ ਵਿੱਚ ਐਬਸੈਂਟ ਰਹੇ ਸੀ ਤੇ ਜਿਹੜੇ ਨਾਟ ਕੁਆਲੀਫਾਈਡ ਨੇ, ਉਹ ਆਪਣਾ ਨਾਮ ਇਹਦੇ ਵਿੱਚ ਜਿਹੜੇ ਦੇਖ ਸਕਦੇ ਨੇ। ਸਾਡੇ ਨਾਲ ਕਈ ਭੈਣ ਭਰਾ ਜਿਹੜੇ ਨੇ, ਜਿਹੜੇ SSSB board ਵਿੱਚ ਜਿਹੜੀਆਂ ਭਰਤੀਆਂ ਨਿਕਲਦੀਆਂ ਨੇ SSSB board ਵੱਲੋਂ, ਉਹਨਾਂ ਦੇ ਵਿੱਚ ਜਿਹੜੇ ਪੇਪਰ ਦਿੰਦੇ ਨੇ, ਸੋ ਉਹਨਾਂ ਲਈ ਇਹ ਜ਼ਰੂਰੀ ਖਬਰ ਹੈ ਤੇ ਆਪਣਾ ਨਾਮ ਇਸ ਲਿਸਟ ਦੇ ਵਿੱਚ ਉਹ ਸਰਚ ਕਰ ਸਕਦੇ ਨੇ ਤੇ ਨਾਟ ਕੁਆਲੀਫਾਈਡ ਵੀ ਇੱਥੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਦਾ ਵੀ ਦਰਸਾਇਆ ਹੋਇਆ। ਇਸ ਤੋਂ ਇਲਾਵਾ ਜੇਕਰ ਗੱਲ ਪੈਨਸ਼ਨ ਦੀ ਕਰੀਏ ਦਸੰਬਰ ਮਹੀਨੇ ਦੀ, ਦਸੰਬਰ ਮਹੀਨੇ ਦੀ ਅੱਜ ਜਿਹੜੀ ਹੈ 13 ਤਰੀਕ ਹੋ ਗਈ ਹੈ। 13 ਦਸੰਬਰ ਦਾ ਅੱਜ ਦਿਨ ਹੈ ਸ਼ਨੀਵਾਰ ਦਾ, ਲਗਭਗ ਸਵੇਰ ਦੇ 9 ਵਜਣ ਜਾ ਰਹੇ ਆ ਤੇ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਨਾ ਤਾਂ ਪੈਨਸ਼ਨ ਜਾਰੀ ਹੋਈ ਹੈ ਅੱਜ ਦੀ ਤਰੀਕ ਦੇ ਵਿੱਚ ਦਸੰਬਰ ਮਹੀਨੇ ਦੀ, ਨਾ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਕੋਈ ਸੂਚਨਾ ਹੈ। ਜਿਵੇਂ ਕਿ ਅਸੀਂ ਰੈਗੂਲਰ ਦੱਸਦੇ ਆ ਰਹੇ ਹਾਂ ਕਿ ਦਸੰਬਰ ਮਹੀਨੇ ਦੀ ਪੈਨਸ਼ਨ ਡਿਲੇ ਹੋ ਸਕਦੀ ਹੈ। ਅੱਗੇ ਆਉਣ ਵਾਲੇ ਦਿਨਾਂ ਤੱਕ ਹੋ ਸਕਦਾ ਕਿ ਅਗਲੇ ਹਫਤੇ ਪੈਨਸ਼ਨ ਅਖੀਰ ਤੱਕ ਕੁਝ ਜ਼ਿਲ੍ਹਿਆਂ ਦੇ ਵਿੱਚ ਪਵੇ ਤੇ ਬਾਕੀ ਜਿਹੜਾ ਸ਼ਡਿਊਲ ਹੁੰਦਾ ਹੈ 15-17 ਤਰੀਕ ਤੱਕ ਆਮ ਹੀ ਸ਼ਡਿਊਲ ਹੈ ਕਿ ਇਹਨਾਂ ਦਿਨਾਂ ਤੱਕ ਪੈਨਸ਼ਨਾਂ ਜਾਰੀ ਹੁੰਦੀਆਂ ਨੇ। ਬਾਕੀ ਅੱਗੇ ਇਸ ਤੋਂ ਵੀ ਕੰਮ ਜਿਹੜਾ ਜਾ ਸਕਦਾ, ਕਿਉਂਕਿ ਪਿੱਛੇ ਨਵੰਬਰ ਮਹੀਨੇ ਦੀਆਂ ਪੈਨਸ਼ਨਾਂ ਕਾਫੀ ਦੇਰੀ ਨਾਲ ਆਈਆਂ। ਸੋ ਦਸੰਬਰ ਮਹੀਨੇ ਦੀ ਪੈਨਸ਼ਨ ਦੇ ਵਿੱਚ ਵੀ ਕਾਫੀ ਦੇਰੀ ਜਿਹੜੀ ਹੈ ਹੋ ਸਕਦੀ ਹੈ, ਅਖੀਰ ਤੱਕ ਵੀ ਪੈਨਸ਼ਨਾਂ ਦਾ ਕੰਮ ਚੱਲ ਸਕਦਾ ਹੈ। ਫਿਲਹਾਲ ਅੱਜ ਦੀ ਤਰੀਕ ਤੱਕ 13 ਦਸੰਬਰ 2025 ਸ਼ਨੀਵਾਰ ਤੱਕ ਨਾ ਤਾਂ ਪੈਨਸ਼ਨ ਦੇ ਵਿੱਚ ਵਾਧੇ ਦੀ ਕੋਈ ਅਪਡੇਟ ਹੈ, 2500 ਪੈਨਸ਼ਨ ਦੀ ਕੋਈ ਅਪਡੇਟ ਫਿਲਹਾਲ ਨਹੀਂ, ਕੋਈ ਲੈਟਰ ਇਸ਼ੂ ਨਹੀਂ ਹੋਇਆ। ਤੇ ਮੰਗ ਤੇ ਜਿਹੜੀ ਬੇਨਤੀ ਪੰਜਾਬ ਸਰਕਾਰ ਅੱਗੇ ਜ਼ਰੂਰ ਹੈ ਕਿ 2500 ਪੈਨਸ਼ਨ ਹੋਣੀ ਚਾਹੀਦੀ ਹੈ ਤੇ 1500 ਪੈਨਸ਼ਨਾਂ ਫਿਲਹਾਲ ਜਾਰੀ ਹੋਣਗੀਆਂ ਤੇ ਆਉਂਦੇ ਦਿਨਾਂ ਤੱਕ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅੱਜ ਦੀ ਤਰੀਕ ਤੱਕ ਪੈਨਸ਼ਨ ਦੀ ਦਸੰਬਰ ਮਹੀਨੇ ਦੀ ਫਿਲਹਾਲ ਕੋਈ ਅਪਡੇਟ ਨਹੀਂ। ਧੰਨਵਾਦ।